ਜਿਹੜਾ 10 ਲੱਖ ਵਾਲਾ ਕਾਰਡ ਬਣਿਆ, ਹੈਲਥ ਕਾਰਡ ਜਿਹੜਾ ਬਣ ਰਿਹਾ, ਸਕੀਮ ਹੈ, ਉਹਦੇ 'ਚ ਕੋਈ ਜਾਤ ਪਾਤ ਦਾ ਵਖਰੇਵਾ ਨਹੀਂ, ਕੋਈ ਅਮੀਰ ਗਰੀਬ ਦਾ ਵਖਰੇਵਾ ਨਹੀਂ।
ਸਿਫਾਰਸ਼ਾਂ ਦੇ ਨਾਲ ਕੰਮ ਚੱਲਦਾ। ਹੁਣ ਤਾਂ ਮਤਲਬ ਸਿਫਾਰਸ਼ ਕਰਨ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਗਰੀਬ ਨੂੰ ਵੀ ਉਹੀ 10 ਲੱਖ ਦਾ ਇਲਾਜ ਮਿਲ ਜਾਣਾ, ਅਮੀਰ ਨੂੰ ਵੀ ਮਿਲ ਜਾਣਾ।
ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਸਿਹਤ ਤੇ ਐਜੂਕੇਸ਼ਨ ਤੇ ਕੰਮ ਕਰਾਂਗੇ ਤੇ ਉਸੇ ਤੇ ਕੰਮ ਕਰ ਰਹੇ ਆ।
ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਜਿਹੜਾ ਇਹ ਡਿਸੀਜਨ ਲਿਆ ਜਾਂ ਪਿਛਲੀਆਂ ਸਰਕਾਰਾਂ ਨੇ ਅਜਿਹੇ ਡਿਸੀਜਨ ਲਏ ਆ ਜਾਂ ਨਹੀਂ ਲਏ?
ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਰਵਿੰਦ ਕੇਜਰੀਵਾਲ ਦੀ ਸਰਕਾਰ ਆ, ਉਹਨਾਂ ਦੀ ਸੋਚ ਸਦਕਾ, ਉਹਨਾਂ ਦੀ ਦੂਰ ਅੰਦੇਸ਼ੀ ਸਦਕਾ ਇਹ ਸੰਭਵ ਹੋਇਆ ਜੀ।
ਜਿਵੇਂ ਹੁਣ ਮੁੱਖ ਮੰਤਰੀ ਪੰਜਾਬ ਦਾ ਇੱਕੋ ਇੱਕ ਮਕਸਦ ਸੀਗਾ ਵੀ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਨਾ ਹੈ, ਤੁਹਾਨੂੰ ਉਹ ਜ਼ਿੰਮੇਵਾਰੀ ਮਾਲਵੇ ਦੀ ਸੌਂਪੀ ਗਈ ਸੀਗੀ। ਮਾਲਵੇ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਹੁਣ ਜਿਹੜੀ ਤੁਹਾਡੇ ਕੋਲੇ ਜ਼ਿੰਮੇਵਾਰੀ ਮਿਲੀ ਹੈ, ਹੁਣ ਤੱਕ ਦੀ ਅਪਡੇਟ ਕੀ ਨਿਕਲ ਕੇ ਸਾਹਮਣੇ ਆਈ ਹੈ? ਚੈਨਲ ਪੰਜਾਬੀ ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਆਮ ਆਦਮੀ ਪਾਰਟੀ ਦੀ ਸਰਕਾਰ ਦੀ ਗੱਲ ਕਰੀਏ ਤਾਂ ਇੱਕ ਸਾਲ ਦੇ ਕਰੀਬ ਦਾ ਸਮਾਂ ਜਿਹੜਾ ਬਾਕੀ ਰਹਿ ਗਿਆ, ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਮੁੱਖ ਮੰਤਰੀ ਪੰਜਾਬ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੱਡੀ ਸਹੂਲਤ ਪੂਰੇ ਪੰਜਾਬ ਨੂੰ ਮਿਲੀ ਹੈ। ਜੇ ਆਪਾਂ ਗੱਲ ਕਰੀਏ ਤਾਂ ਮੁੱਖ ਮੰਤਰੀ ਜਿਹੜੀ ਸਿਹਤ ਯੋਜਨਾ ਨੂੰ ਲੈ ਕੇ 10 ਲੱਖ ਰੁਪਏ ਦਾ ਜਿਹੜਾ ਇਲਾਜ ਆ, ਹਰ ਵਿਅਕਤੀ, ਭਾਵੇਂ ਉਹ ਗਰੀਬ ਹੋਵੇ, ਭਾਵੇਂ ਅਮੀਰ ਹੋਵੇ, ਭਾਵੇਂ ਸਰਕਾਰੀ ਪੈਨਸ਼ਨ ਉਹਨੂੰ ਮਿਲਦੀ ਹੋਵੇ, ਤਾਂ ਉਸ ਨੂੰ ਉਸ 10 ਲੱਖ ਦਾ ਫਾਇਦਾ ਹੋਵੇਗਾ। ਦੂਜੇ ਪਾਸੇ ਗੱਲ ਕਰੀਏ ਤਾਂ ਜਿਵੇਂ ਹੁਣ 2027 ਦੀਆਂ ਜਿਹੜੀਆਂ ਅਗਲੀਆਂ ਚੋਣਾਂ ਆਉਣ ਜਾ ਰਹੀਆਂ ਨੇ, ਉਸ ਨੂੰ ਲੈ ਕੇ ਸਾਰੀਆਂ ਪਾਰਟੀਆਂ ਜਿਹੜੀਆਂ ਆਪੋ ਆਪਣੀਆਂ ਪਾਰਟੀਆਂ ਨੂੰ ਜਿਹੜੀਆਂ ਹੋਰ ਜਿਹੜੀਆਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਇਸੇ ਆਧਾਰ 'ਤੇ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਨੇ ਹੁਣ ਇੱਕ ਵੱਡਾ ਉਪਰਾਲਾ ਕੀਤਾ ਹੈ। BC wing ਦੇ ਜਿਹੜੇ ਕਾਫੀ ਅਹੁਦੇਦਾਰ ਚੁਣੇ ਗਏ ਨੇ, ਤਾਂ ਉਸੇ ਨੂੰ ਲੈ ਕੇ ਆਪਾਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਵੱਲੋਂ ਸੁਖਜੀਤ ਸਿੰਘ ਢਿੱਲਵਾਂ ਨੂੰ ਪੂਰੇ ਸੂਬੇ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਸੂਬਾ ਪ੍ਰਧਾਨ ਨਿਯੁਕਤ ਕੀਤਾ ਗਿਆ ਹੈ। ਸੁਖਜੀਤ ਸਿੰਘ ਢਿੱਲਵਾਂ ਆਪਣੇ ਨਾਲ ਹੈ। ਢਿੱਲਵਾਂ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ।
ਬਹੁਤ ਬਹੁਤ ਧੰਨਵਾਦ ਰਮਾਣਾ ਜੀ, ਤੁਹਾਡਾ ਧੰਨਵਾਦ, ਤੁਹਾਡੇ ਚੈਨਲ ਦਾ ਧੰਨਵਾਦ, ਜੋ ਸਾਡੀ ਆਵਾਜ਼ ਤੁਸੀਂ ਸਾਰੇ ਦੇਸ਼ ਵਿਦੇਸ਼ 'ਚ ਲੈ ਕੇ ਜਾਓਗੇ, ਤੁਹਾਡਾ ਬਹੁਤ ਧੰਨਵਾਦ ਜੀ।
ਢਿੱਲਵਾਂ ਸਾਹਿਬ, ਜਿਹੜੀ ਗੱਲ ਮੈਂ ਕਹੀ ਵਾਕਈ ਸਹੀ ਹੈ, ਕਿਉਂਕਿ ਜਿਹੜੀਆਂ ਸਿਆਸੀ ਪਾਰਟੀਆਂ ਹੁੰਦੀਆਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਆਪੋ ਆਪਣੀਆਂ ਪਾਰਟੀਆਂ ਨੂੰ ਐਕਟਿਵ ਕੀਤਾ ਜਾਵੇ। ਆਮ ਆਦਮੀ ਪਾਰਟੀ ਵੱਲੋਂ ਵੀ ਜਿਹੜਾ ਹੁਣ ਪਾਰਟੀ ਨੂੰ ਹੋਰ ਮਜ਼ਬੂਤੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ ਜੀ, ਦੂਜੀਆਂ ਪਾਰਟੀਆਂ ਦਾ ਤਾਂ ਨਹੀਂ ਮੈਂ ਕਹਿ ਸਕਦਾ, ਪਰ ਮੈਨੂੰ ਆਮ ਆਦਮੀ ਪਾਰਟੀ ਦਾ ਇਹ ਪਤਾ ਹੈ ਕਿਉਂਕਿ ਇਹ ਪਹਿਲੇ ਦਿਨ ਤੋਂ ਲੋਕ ਸੇਵਾ ਲਈ ਬਣੀ ਹੈ ਅਤੇ ਲੋਕਾਂ ਦੇ ਹਿੱਤਾਂ ਲਈ ਕੰਮ ਕੀਤਾ ਹੈ। ਜਿੰਨਾ ਵੀ ਸਮਾਂ ਚਾਹੇ ਦਿੱਲੀ 'ਚ ਸਰਕਾਰ ਨੇ ਕੰਮ ਕੀਤਾ, ਹੁਣ ਕੰਮ ਕਰ ਰਹੀ ਹੈ, ਹਰ ਇੱਕ ਵਰਗ ਨੂੰ ਨਾਲ ਲੈ ਕੇ, ਹਰ ਇੱਕ ਆਮ ਬੰਦੇ ਨੂੰ ਨਾਲ ਲੈ ਕੇ ਜਿਹੜਾ ਇਹ ਕੰਮ ਕਰ ਰਹੀ ਹੈ। ਤੁਸੀਂ ਹੁਣ ਜ਼ਿਕਰ ਵੀ ਕੀਤਾ, ਹੁਣ ਦੇਖੋ ਤੁਸੀਂ ਜਿਹੜਾ 10 ਲੱਖ ਵਾਲਾ ਕਾਰਡ ਬਣਿਆ, ਹੈਲਥ ਕਾਰਡ ਜਿਹੜਾ ਬਣ ਰਿਹਾ, ਸਕੀਮ ਹੈ, ਉਹਦੇ 'ਚ ਕੋਈ ਜਾਤ ਪਾਤ ਦਾ ਵਖਰੇਵਾ ਨਹੀਂ, ਕੋਈ ਅਮੀਰ ਗਰੀਬ ਦਾ ਵਖਰੇਵਾ ਨਹੀਂ, ਕੋਈ ਏਰੀਏ ਦਾ ਨਹੀਂ, ਬਾਰਡਰ ਏਰੀਏ ਦਾ, ਜਾਂ ਹਰ ਬੰਦੇ ਲਈ, ਹਰ ਘਰ ਦੇ ਬੰਦੇ ਲਈ, ਜਿਹੜਾ ਵੀ ਬੰਦਾ ਪੰਜਾਬ ਦਾ ਵਾਸੀ ਆ, ਉਸ ਇਸ ਸਹੂਲਤ ਦਾ ਲਾਭ ਲੈ ਸਕਦਾ, ਕਿਉਂਕਿ ਪਹਿਲੀ ਵਾਰੀ ਇਹ ਹੋਇਆ ਵੀ ਦੇਸ਼ 'ਚ ਪਹਿਲਾ ਸੂਬਾ ਹੈ ਜਿਹੜਾ ਕਿਉਂਕਿ ਜਿਹੜਾ ਇਸ 'ਤੇ ਕੰਮ ਕਰ ਰਿਹਾ, ਕਿਉਂਕਿ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਸਿਹਤ ਅਤੇ ਐਜੂਕੇਸ਼ਨ 'ਤੇ ਕੰਮ ਕਰਾਂਗੇ ਅਤੇ ਉਸੇ 'ਤੇ ਕੰਮ ਕਰ ਰਹੇ ਆ। ਕਿਉਂਕਿ ਹੁਣ ਜੇ ਮੰਨ ਲਓ ਕਿਸੇ ਦਾ ਇਲਾਜ ਚੱਲ ਰਿਹਾ ਤਾਂ ਕੋਈ ਵੀ ਡਾਕਟਰ, ਕੋਈ ਵੀ ਹੋਸਪਿਟਲ ਇਹ ਨਹੀਂ ਕਹਿ ਸਕਦਾ ਵੀ ਤੁਹਾਡਾ ਭਾਈ ਜੀ ਬਿੱਲ ਜ਼ਿਆਦਾ ਬਣ ਗਿਆ ਜਾਂ ਤੁਹਾਡੇ ਕੋਲ ਪੈਸੇ ਜ਼ਿਆਦਾ ਹੈ ਨਹੀਂ, ਅਸੀਂ ਤੁਹਾਡਾ ਇਲਾਜ ਨਹੀਂ ਕਰਾਂਗੇ। ਸਾਰੇ ਮਰੀਜ਼ ਦਾ ਸਾਰੇ ਇਲਾਜ ਦਾ ਖਰਚਾ ਜਿਹੜਾ ਉਹ ਸਰਕਾਰ ਚੁੱਕੂਗੀ।
ਜਿਵੇਂ ਪਹਿਲਾਂ ਤਾਂ ਸਿਫਾਰਸ਼ਾਂ ਦੇ ਨਾਲ ਕੰਮ ਚੱਲਦਾ, ਹੁਣ ਤਾਂ ਮਤਲਬ ਸਿਫਾਰਸ਼ ਕਰਨ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਗਰੀਬ ਨੂੰ ਵੀ ਉਹੀ 10 ਲੱਖ ਦਾ ਇਲਾਜ ਮਿਲ ਜਾਣਾ, ਅਮੀਰ ਨੂੰ ਵੀ ਮਿਲ ਜਾਣਾ।
ਬਿਲਕੁਲ ਉਹੀ ਕਹਿ ਰਹੇ ਕਿ ਹਰ ਵਰਗ ਲਈ ਬੰਦੇ ਲਈ ਹਰ ਬੰਦੇ ਦਾ ਜਿਹੜਾ ਇਲਾਜ ਹੈ ਇਹ ਫ੍ਰੀ ਹੋਣਾ। ਤੁਸੀਂ ਦੇਖੋਗੇ ਮੈਡੀਕਲ ਕਾਲਜ ਅਸੀਂ ਕੱਲ੍ਹ ਗਏ ਸੀ ਤੇ ਇਲਾਜ
ਇਹ ਪਹਿਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੇ ਜਿਹੜਾ ਇਹ ਡਿਸੀਜਨ ਲਿਆ, ਜਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਤੁਹਾਨੂੰ ਇੰਨਾ ਕੁ ਤਾਂ ਪਤਾ ਹੋਊਗਾ ਵੀ ਪਿਛਲੀਆਂ ਸਰਕਾਰਾਂ ਨੇ ਅਜਿਹੇ ਡਿਸੀਜਨ ਲਏ ਆ ਜਾਂ ਨਹੀਂ ਲਏ?
ਬਿਲਕੁਲ ਕਿਸੇ ਨੇ ਐਸਾ ਡਿਸੀਜਨ ਨਹੀਂ ਲਿਆ ਜੀ। ਹੁਣ ਤੁਸੀਂ, ਮੈਂ ਉਹੀ ਗੱਲ ਕੰਪਲੀਟ ਕਰ ਰਿਹਾ ਜੀ, ਮੈਡੀਕਲ 'ਚ ਜਾਓ, ਇਲਾਜ ਸ਼ੁਰੂ ਵੀ ਹੋ ਗਿਆ, ਤੁਸੀਂ ਜਾ ਕੇ ਉੱਥੇ ਮਰੀਜ਼ਾਂ ਨੂੰ ਪੁੱਛੋਗੇ ਤੇ ਇਹ ਦੇਸ਼ ਦਾ ਪਹਿਲਾ ਸੂਬਾ ਹੈ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਅਰਵਿੰਦ ਕੇਜਰੀਵਾਲ ਦੀ ਸਰਕਾਰ ਆ, ਉਹਨਾਂ ਦੀ ਸੋਚ ਸਦਕਾ, ਉਹਨਾਂ ਦੀ ਦੂਰ ਅੰਦੇਸ਼ੀ ਸਦਕਾ ਇਹ ਸੰਭਵ ਹੋਇਆ ਜੀ।
ਇੱਕ ਇਹ ਵੀ ਗੱਲ ਪਤਾ ਲੱਗਿਆ ਨਾ, ਪੂਰੇ ਪੰਜਾਬ ਦੀ ਗੱਲ ਕਰੀਏ ਸਰਕਾਰੀ ਹਸਪਤਾਲ 219 ਦੇ ਕਰੀਬ ਹੈ, ਉਹ ਸ਼ਾਮਲ ਕੀਤੇ ਗਏ ਹੈ, ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ 600 ਦੇ ਕਰੀਬ ਹੈ ਜਿਹੜੇ ਪ੍ਰਾਈਵੇਟ ਹਸਪਤਾਲ ਹੈ, ਉਹਨਾਂ ਦੇ ਵਿੱਚੋਂ ਵੀ ਤੁਸੀਂ ਫ੍ਰੀ ਆਫ ਕਾਸਟ ਜਿਹੜਾ ਇਲਾਜ ਕਰਾ ਸਕਦੇ ਜਾ ਕੇ।
ਬਿਲਕੁਲ, ਆਪਾਂ ਦੇਖਿਆ ਆਮ ਤੌਰ 'ਤੇ ਨਾ ਹਰ ਜਿਹੜਾ ਗਰੀਬ ਬੰਦਾ ਹੈ, ਜਿਹਦੀ ਵਿਚਾਰੇ ਦੀ ਪਹੁੰਚ ਉਨੀ ਕੁ ਹੁੰਦੀ ਹੈ ਕਿ ਉਹ ਸਰਕਾਰੀ ਹਸਪਤਾਲ ਤੱਕ ਹੀ ਜਾਂਦਾ। ਉੱਥੇ ਜਦੋਂ ਜਾਂਦਾ, ਉੱਥੇ ਵੀ ਉਹਨੂੰ ਦਰਪੇਸ਼ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇ ਤਾਂ ਫਿਰ ਵਿਚਾਰਾ ਬਿਮਾਰ ਬੰਦਾ ਹੋਰ ਬਿਮਾਰ ਹੋ ਜਾਂਦਾ। ਤਾਂ ਸਭ ਤੋਂ ਪਹਿਲਾਂ ਇਹੀ ਸੋਚਿਆ ਗਿਆ ਕਿ ਜਿੰਨੇ ਸਰਕਾਰੀ ਹਸਪਤਾਲ ਹੈ ਸਾਰੇ ਇਹਨੂੰ ਇਸ ਦੇ ਘੇਰੇ 'ਚ ਲੈਣੇ ਆ। ਅਤੇ ਹੋਰ ਮੈਂ ਨਾਮ ਨਹੀਂ ਲੈਂਦਾ, ਬਹੁਤ ਵੱਡੇ ਮਾਰਕੇ ਵੱਡੇ ਨਾਮੀ ਹਸਪਤਾਲ ਹੈ ਜਿਹੜੇ ਇਹਦੇ ਵਿੱਚ ਸ਼ਾਮਲ ਕੀਤੇ ਆ, ਉੱਥੇ ਤੁਸੀਂ ਆਪਦਾ ਇਲਾਜ ਆ ਜਿਹੜਾ ਉਹ ਕਰਵਾ ਸਕਦੇ ਆ।
ਸ਼ਰਮਾ ਸਾਹਿਬ, ਹੁਣ ਤੁਹਾਡੀ ਗੱਲ ਕਰੀਏ ਤਾਂ ਤੁਹਾਨੂੰ ਕਾਫੀ ਜ਼ਿੰਮੇਵਾਰੀਆਂ ਇਸ ਤੋਂ ਪਹਿਲਾਂ ਵੀ ਜਿਹੜੀਆਂ ਸਰਕਾਰ ਵੱਲੋਂ ਦਿੱਤੀਆਂ ਗਈਆਂ, ਜ਼ਿਲ੍ਹਾ ਯੋਜਨਾ ਬੋਰਡ ਦੀ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਸੀ ਤੁਹਾਨੂੰ ਫਰੀਦਕੋਟ ਦੀ, ਨਾਲ ਆਪਾਂ ਗੱਲ ਕਰੀਏ ਯੁੱਧ ਨਸ਼ਿਆਂ ਵਿਰੁੱਧ ਨੂੰ ਜਿਹੜੀ ਮੁਹਿੰਮ ਚੱਲ ਰਹੀ ਹੈ, ਪੂਰੇ ਮਾਲਵੇ ਦੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਗਈ ਸੀਗੀ। ਉਹ ਜ਼ਿੰਮੇਵਾਰੀਆਂ ਤੁਸੀਂ ਬਹੁਤ ਬਰੀਫਲੀ ਦੇ ਨਾਲ ਨਿਭਾਈਆਂ, ਇਸੇ ਕਰਕੇ ਲੱਗਦਾ ਕਿਤੇ ਨਾ ਕਿਤੇ ਜਿਹੜਾ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਜਿਹੜਾ ਤੁਹਾਨੂੰ ਫੇਰ ਵੱਡਾ ਜਿਹੜਾ ਅਹੁਦਾ ਦਿੱਤਾ। ਹੁਣ
ਬਿਲਕੁਲ ਜੀ, ਮੈਂ ਸ਼ੁਕਰਗੁਜ਼ਾਰ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਅਮਨ ਅਰੋੜਾ ਜੀ ਦਾ, ਸਮੁੱਚੀ ਲੀਡਰਸ਼ਿਪ ਜੀ ਦਾ, ਸੰਧਵਾਂ ਸਾਹਿਬ ਦਾ, ਜਿਨ੍ਹਾਂ ਨੇ ਸਾਡੇ 'ਤੇ ਇਹ ਵਿਸ਼ਵਾਸ ਹੈ ਜਿਹੜਾ ਉਹ ਪ੍ਰਗਟ ਕੀਤਾ। ਬਾਕੀ ਦੂਜੀ ਗੱਲ ਇਹ ਹੈ ਜੀ, ਅਸੀਂ ਤਾਂ ਮੈਂ ਤਾਂ ਜਦੋਂ ਪਹਿਲੇ ਦਿਨ ਤੋਂ ਮੈਂ ਤਾਂ ਇੰਜੀਨੀਅਰਿੰਗ ਕੀਤੀ ਹੋਈ ਸੀ ਆਪਦੀ, ਬੰਗਲੌਰ ਵਿਖੇ ਜੋਬ ਕਰਦਾ ਸੀ, ਤਾਂ ਅਸੀਂ ਇੱਕ ਬਦਲਾਅ ਨੂੰ ਲੈ ਕੇ ਇੱਕ ਨਵੀਂ ਰਾਜਨੀਤੀ ਕੁਛ ਕਰਨ ਦੇ ਲਈ ਇਸ ਪਾਰਟੀ 'ਚ ਆਏ ਸੀ। ਅਤੇ ਦੂਜੀ ਗੱਲ ਇਹ ਹੈ ਕਿ ਅਹੁਦਿਆਂ ਲਈ ਨਹੀਂ ਆਏ ਸੀ, ਪਰ ਜਿਵੇਂ ਜਿਵੇਂ ਪਾਰਟੀ ਨੇ ਜਿੱਥੇ ਜਿੱਥੇ ਜ਼ਿੰਮੇਵਾਰੀ ਲਾਈ ਆਪਾਂ ਤਨਦੇਹੀ ਨਾਲ ਨਿਭਾਈ। ਜੇ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਤਾਂ ਮੈਂ ਬਤੌਰ
ਜ਼ਿਲ੍ਹੇ ਦੀ ਪ੍ਰਧਾਨਗੀ ਤੋਂ ਸ਼ੁਰੂਆਤ ਹੋਈ ਹੈ ਤੁਹਾਡੀ।
ਹਾਂਜੀ, ਮੇਰੀ ਸ਼ੁਰੂਆਤ ਜ਼ਿਲ੍ਹਾ ਪ੍ਰਧਾਨਗੀ ਤੋਂ ਹੋਈ। ਜ਼ਿਲ੍ਹਾ ਪ੍ਰਧਾਨਗੀ 'ਚ ਆਪਾਂ ਬਹੁਤ ਬਖੂਬੀ ਕੰਮ ਕੀਤਾ। ਮੇਰੀ ਪ੍ਰਧਾਨਗੀ ਹੇਠ ਅਸੀਂ ਜ਼ਿਲ੍ਹੇ ਦੀਆਂ ਤਿੰਨੇ ਵਿਧਾਨ ਸਭਾ ਸੀਟਾਂ ਉਹ ਜਿੱਤੇ। ਫਿਰ ਮੈਨੂੰ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ, ਤਾਂ ਉਦੋਂ ਵੀ ਜਿੰਨੇ ਕਿ ਮੈਂ ਕੰਮ ਕਰ ਸਕਦਾ ਸੀ, ਮੈਂ ਮਾਣ ਨਾਲ ਕਹਿ ਸਕਦਾ ਐਸੇ ਐਸੇ ਕੰਮ ਹੋਏ ਨੇ ਪੰਜਾਬ 'ਚ ਕਿਤੇ ਨਹੀਂ ਹੋਏ, ਅਜੇ ਤੱਕ ਉਹ ਕੰਮ ਨਹੀਂ ਹੋਏ। ਸੋ ਉਹ ਕੰਮ ਮੇਰੇ ਹਿੱਸੇ ਆਏ। ਅਤੇ ਹੁਣ ਉਸ ਤੋਂ ਬਾਅਦ ਜੇ ਯੁੱਧ ਨਸ਼ਾ ਵਿਰੁੱਧ ਦੀ ਗੱਲ ਕੀਤੀ ਜਾਵੇ ਤਾਂ ਮੈਨੂੰ ਮਾਲਵੇ ਦਾ ਕੋਆਰਡੀਨੇਟਰ ਲਾਇਆ, ਮਾਲਵੇ ਦੀ ਜ਼ਿੰਮੇਵਾਰੀ ਦਿੱਤੀ, ਤਾਂ ਉਹ ਵੀ ਬੜੀ ਤਨਦੇਹੀ ਨਾਲ ਨਿਭਾਈ। ਹੁਣ ਇਹਨਾਂ ਸਭ ਨੂੰ ਵੇਖਦੇ ਹੋਇਆਂ ਪਾਰਟੀ ਨੇ ਮੈਨੂੰ ਪੂਰੀ ਸਟੇਟ ਦੀ, ਸੂਬੇ ਦੀ ਜ਼ਿੰਮੇਵਾਰੀ ਦਿੱਤੀ ਹੈ, ਸੋ ਉਹ ਵੀ ਮੈਂ ਬੜਾ ਤਕੜਾ ਹੋ ਕੇ ਅਤੇ ਬੜੀ ਵਧੀਆ ਤਰੀਕੇ ਨਾਲ ਕਰੂੰਗਾ।
ਆਪਾਂ ਕਹਿ ਸਕਦੇ ਹਾਂ ਵੀ ਪਾਰਟੀ ਨੇ ਤੁਹਾਡਾ ਕੰਮ ਦੇਖਿਆ ਫਿਰ, ਜਿਵੇਂ ਹੁਣ ਤੁਸੀਂ ਜ਼ਿਲ੍ਹਾ ਯੋਜਨਾ ਬੋਰਡ ਦੀ ਗੱਲ ਕੀਤੀ ਆਪਾਂ, ਤੇ ਨਾਲ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਜਿਹੜੀ ਮੁਹਿੰਮ ਚੱਲਦੀ, ਇਹ ਬਹੁਤ ਵੱਡੀ ਗੱਲ ਹੈ। ਇਹਦਾ ਆਪਾਂ ਇਹੀ ਕਹਿ ਸਕਦੇ ਹਾਂ, ਜੇਕਰ ਕੋਈ ਬੰਦਾ ਚੰਗਾ ਕੰਮ ਕਰੂ, ਵਰਕ ਕਰੂਗਾ, ਫਿਰ ਹੀ ਉਸ ਨੂੰ ਪਾਰਟੀ ਜਿਹੜਾ ਫਿਰ ਉਸ 'ਤੇ ਆਸ਼ੀਰਵਾਦ ਦੇਵੇਗੀ, ਹੋਰ ਵੱਡੇ ਅਹੁਦੇ 'ਤੇ ਉਹਨੂੰ ਬਖਸ਼ੇਗੀ।
ਬਿਲਕੁਲ ਜੀ, ਇਕੱਲਾ ਮੇਰਾ ਨਹੀਂ, ਪਾਰਟੀ ਹਰ ਬੰਦੇ ਦਾ, ਹਰ ਵਰਕਰ ਦਾ ਕੰਮ ਦੇਖਦੀ ਆ, ਕੰਮ ਦੇ ਆਧਾਰ 'ਤੇ ਰਿਪੋਰਟ ਬਣਦੀ ਹੈ। ਇਸ ਪਾਰਟੀ 'ਚ ਅੱਗੇ ਵਧਣ ਦਾ ਇੱਕੋ ਇੱਕ ਇਹੀ ਤਰੀਕਾ ਹੈ ਕਿ ਮਿਹਨਤ ਕਰੋ, ਪਾਰਟੀ ਲਈ ਮਿਹਨਤ ਕਰੋ, ਲੋਕਾਂ ਲਈ ਮਿਹਨਤ ਕਰੋ, ਲੋਕਾਂ ਦੇ ਵਿੱਚ ਜਾਓ, ਲੋਕਾਂ ਦੇ ਵਿੱਚ ਰਹੋ। ਜਿਹੜਾ ਲੀਡਰ, ਜਿਹੜਾ ਵਰਕਰ ਲੋਕਾਂ ਲਈ ਕੰਮ ਕਰਦਾ ਤਾਂ ਉਹ ਆਟੋਮੈਟਿਕਲੀ ਪਾਰਟੀ ਉਹਨੂੰ ਚੱਕ ਕੇ ਉੱਪਰ ਕਰਦੇ ਨੇ। ਅਤੇ ਸ਼ਾਇਦ ਮੈਂ ਵੀ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦਾ, ਮੇਰਾ ਕੰਮ ਵੀ ਪਾਰਟੀ ਨੂੰ ਜਿਹੜਾ ਉਹ ਪਸੰਦ ਆਇਆ।
ਜਿਵੇਂ ਹੁਣ ਮੁੱਖ ਮੰਤਰੀ ਪੰਜਾਬ ਦਾ ਇੱਕੋ ਇੱਕ ਮਕਸਦ ਸੀਗਾ ਵੀ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਨਾ ਹੈ, ਤੁਹਾਨੂੰ ਉਹ ਜ਼ਿੰਮੇਵਾਰੀ ਮਾਲਵੇ ਦੀ ਸੌਂਪੀ ਗਈ ਸੀਗੀ। ਮਾਲਵੇ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਹੁਣ ਜਿਹੜੀ ਤੁਹਾਡੇ ਕੋਲੇ ਜ਼ਿੰਮੇਵਾਰੀ ਮਿਲੀ ਹੈ, ਹੁਣ ਤੱਕ ਦੀ ਅਪਡੇਟ ਕੀ ਨਿਕਲ ਕੇ ਸਾਹਮਣੇ ਆਈ ਹੈ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ? ਭਗਵੰਤ ਮਾਨ ਦੀ ਸੋਚ ਤੇ ਤੁਸੀਂ ਕਿੰਨੇ ਕੁ ਖਰੇ ਉਤਰੇ ਹੋ?
ਦੇਖੋ ਜੀ, ਜਦੋਂ ਤੋਂ ਇਕੱਲੇ ਮਾਲਵੇ ਦੀ ਨੂੰ ਛੱਡ ਕੇ ਦੇ ਨਾਲ ਨਾਲ ਜੇ ਮੈਂ ਪੂਰੇ ਪੰਜਾਬ ਦੀ ਗੱਲ ਕਰਾਂ, ਜਿੰਨਾ ਹੁਣ ਤੁਸੀਂ ਦੇਖਿਆ ਲਗਾਤਾਰ ਮਾਰਚ ਵੀ ਹੋ ਰਹੇ ਨੇ, ਹੁਣ ਸਾਡੀ ਐਕਟੀਵਿਟੀ ਚੱਲ ਰਹੀ ਹੈ, ਕਿੰਨਾ ਕੰਮ ਜਿਹੜਾ ਕ੍ਰਾਈਮ ਬਹੁਤ ਘੱਟ ਹੋਇਆ। ਜੇ ਤੁਸੀਂ ਕਦੇ ਪੁਲਿਸ ਅਫਸਰਾਂ ਨਾਲ ਬੈਠੋਗੇ ਤਾਂ ਉਹ ਤੁਹਾਨੂੰ ਦੱਸ ਦੇਣਗੇ ਸਨੈਚਿੰਗ ਵਗੈਰਾ ਜਾਂ ਲੁੱਟ ਖੋਹਾਂ ਦੀਆਂ ਵਾਰਦਾਤਾਂ ਉਹ ਬਹੁਤ ਘਟੀਆਂ, ਕਿਉਂਕਿ ਜ਼ਿਆਦਾਤਰ ਉਹੀ ਬੰਦੇ ਜਿਹੜੇ ਨਸ਼ੇ ਵਾਲੇ ਸੀ, ਆਦੀ ਸੀ, ਉਹੀ ਲੁੱਟ ਖੋਹ ਕਰਦੇ ਸੀ ਅਤੇ ਪੈਸੇ ਲੈਣ ਲਈ। ਹੁਣ ਉਹਦੇ 'ਤੇ ਬਹੁਤ ਜ਼ਿਆਦਾ ਸਖਤੀ ਆ, ਬਹੁਤ ਤੁਸੀਂ ਦੇਖਿਆ ਹੋਣਾ। ਅਤੇ ਜਿਹੜੇ ਲਗਾਤਾਰ FIR ਵੀ ਹੋ ਰਹੀ ਹੈ, ਨਸ਼ੇ ਦੀ ਬਰਾਮਦਗੀ ਵੀ ਹੋ ਰਹੀ ਹੈ। ਇਕੱਲਾ ਨਸ਼ੇ ਵਾਲਿਆਂ ਨੂੰ ਫੜ ਹੀ ਨਹੀਂ ਰਹੇ, ਉਹਨਾਂ ਨੂੰ ਰੀਹੈਬ ਵੀ ਕਰ ਰਹੇ ਆ। ਰੀਹੈਬਿਲਿਟੇਸ਼ਨ ਸੈਂਟਰ ਤੁਸੀਂ ਦੇਖਿਆ ਉਹ ਬਣਿਆ ਹੋਇਆ, ਉਹਦਾ ਬਹੁਤ ਚੰਗਾ ਹੰਗਾਰਾ। ਉੱਥੇ ਜਾਓਗੇ ਤੁਸੀਂ, ਉੱਥੇ ਦੇਖੋਗੇ ਉਹ ਬੈੱਡ ਨਹੀਂ ਮਿਲ ਰਹੇ ਇੰਨਾ, ਉੱਥੇ ਜਿਹੜਾ ਉਹ ਭਰਤੀ ਹੋ ਗਏ ਨੇ। ਉਹਨਾਂ ਦਾ ਇਲਾਜ ਵੀ ਕਰਾ ਕੇ, ਇਲਾਜ ਕਰਾਉਣ ਤੋਂ ਬਾਅਦ ਦੁਬਾਰਾ ਫਿਰ ਉਹ ਮਾੜੀ ਸੰਗਤ ਵਿੱਚ ਨਾ ਜਾਣ, ਉਹਨਾਂ ਲਈ ਰੋਜ਼ਗਾਰ ਦਾ ਪ੍ਰਬੰਧ ਉਹ ਵੀ ਸਰਕਾਰ ਆ ਜਿਹੜੀ ਉਹ ਕਰ ਰਹੀ ਆ।
ਬੀਸੀ ਵਿੰਗ ਦਾ ਜਿਹੜਾ ਸੂਬਾ ਪ੍ਰਧਾਨ ਤੁਹਾਨੂੰ ਨਿਯੁਕਤ ਕੀਤਾ, ਪੰਜਾਬ ਦੇ ਵਿੱਚ ਹੋਰ ਬਥੇਰੇ ਤੁਹਾਡੇ ਵਰਕਰ ਹੋਣਗੇ ਜਿਨ੍ਹਾਂ ਨੇ ਬੜੇ ਵਧੀਆ ਕੰਮਕਾਜ ਕੀਤੇ ਹੈ, ਤੇ ਢਿੱਲਵਾਂ ਸਾਹਿਬ ਨੂੰ ਇਹ ਜ਼ਿੰਮੇਵਾਰੀ ਕਿਉਂ ਸੌਂਪੀ ਗਈ?
ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦਾ, ਵਡਭਾਗਾ ਸਮਝਦਾ ਕਿ ਆਮ ਆਦਮੀ ਪਾਰਟੀ ਨੇ ਮੈਨੂੰ, ਪੰਜਾਬ ਦੀ ਸਾਡੀ ਸਮੁੱਚੀ ਲੀਡਰਸ਼ਿਪ ਨੇ ਮੈਨੂੰ ਇਸ ਯੋਗ ਸਮਝਿਆ ਅਤੇ ਮੈਂ ਆਪਣੀ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਉਹਨਾਂ ਦੀਆਂ ਆਸਾਂ ਉਮੀਦਾਂ 'ਤੇ ਖਰਾ ਉਤਰੂੰਗਾ ਅਤੇ ਬੜੀ ਤਨਦੇਹੀ ਨਾਲ ਤਕੜਾ ਹੋ ਕੇ ਇਹ ਮੈਂ ਕੰਮ ਆ ਜਿਹੜਾ ਉਹ ਕਰੂੰਗਾ।
ਕੀ ਪਲਾਨ ਕੀ ਬਣਾਇਆ, ਵਿਜ਼ਨ ਕੀ ਹੈ ਹੁਣ ਤੁਸੀਂ ਇੱਕ ਸਾਲ ਦੇ ਵਿੱਚ ਤੁਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਇਸ ਬੀਸੀ ਵਿੰਗ ਦੇ ਜਿਹੜੇ ਜਿੰਨੇ ਤੁਹਾਡੇ ਅਹੁਦੇਦਾਰ ਆ ਜਾਂ ਤੁਹਾਡੇ ਜਿਹੜੇ ਵਰਕਰ ਆ ਜਾਂ ਲੋਕ, ਆਮ ਲੋਕ, ਉਹਨਾਂ ਦੀ ਗੱਲ ਕਰੀਏ, ਉਹਨਾਂ ਵਾਸਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਸੋਚ ਰੱਖੀ ਹੈ ਤੁਸੀਂ, ਕੀ ਬੈਨੀਫਿਟ ਮਿਲੂਗਾ ਉਹਨਾਂ ਨੂੰ ਆਉਣ ਵਾਲੇ?
ਸੋਚ ਤਾਂ ਇਹੀ ਹੈ ਜੀ, ਵਿਜ਼ਨ ਜੋ ਪਾਰਟੀ ਦਾ ਵਿਜ਼ਨ ਆ ਉਹ ਸਾਡਾ ਵਿਜ਼ਨ ਹੈ। ਅਸੀਂ ਜਿਹੜੀ ਇਹੀ ਹੈ ਕਿ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਉਹ ਘਰ ਘਰ ਤੱਕ ਪਹੁੰਚਾਉਣੀਆਂ। ਕੋਈ ਵੀ ਬੰਦਾ ਸਰਕਾਰ ਦੀ ਨੀਤੀ ਤੋਂ, ਕਿਸੇ ਨੀਤੀ ਦਾ ਲਾਭ ਲੈਣ ਤੋਂ ਵਾਂਝਾ ਨਾ ਰਹਿ ਜੇ। ਜੋ ਕਿਸੇ ਵੀ ਵਰਗ ਨੂੰ, ਇਕੱਲੇ BC ਵਰਗ ਨੂੰ ਨਹੀਂ, ਕਿਸੇ ਵੀ ਵਰਗ ਦੇ ਕਿਸੇ ਬੰਦੇ ਨੂੰ, ਕਿਸੇ ਮਨੁੱਖ ਨੂੰ, ਆਮ ਸਿਟੀਜ਼ਨ ਨੂੰ, ਸਿਵਲਾਈਜ਼ਡ ਬੰਦੇ ਨੂੰ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਉਹ ਅਸੀਂ ਉਹਨਾਂ ਦੀ ਹੱਲ ਕਰਵਾਉਣੀ ਹੈ, ਉਹਨਾਂ ਦੀਆਂ ਮੁਸ਼ਕਲਾਂ ਹੱਲ ਕਰਵਾਉਣੀਆਂ, ਕਿਉਂਕਿ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਉਣਾ, ਉਹਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਣਾ। ਹੁਣ ਤੁਸੀਂ ਦੇਖਿਓ, ਇਹ ਤਾਂ ਹਜੇ ਸ਼ੁਰੂਆਤ ਆ ਜਿਹੜੀ ਇਹ 10 ਲੱਖ ਵਾਲੀ ਹੈ। ਇਸ ਤਰ੍ਹਾਂ ਦੀਆਂ ਲੋਕ ਪੱਖੀ ਸਕੀਮਾਂ ਦਾ ਜਿਹੜਾ ਉਹ ਹੜ੍ਹ ਆਉਣ ਵਾਲਾ। ਸੋ ਸੜਕਾਂ ਦਾ ਤੁਸੀਂ ਦੇਖਿਆ ਜਾਲ ਵਿਛਣ ਜਾ ਰਿਹਾ, ਬਹੁਤ ਸਾਰੀਆਂ ਬਣ ਵੀ ਗਈਆਂ। ਹੁਣ ਕਾਰਪੋਰੇਸ਼ਨ ਇਲੈਕਸ਼ਨ ਆ ਗਏ, ਉਦੋਂ ਪਹਿਲਾਂ ਵੀ ਅਤੇ ਬਾਅਦ 'ਚ ਵੀ ਜਿਹੜਾ ਸੀਵਰੇਜ ਵਾਲਾ, ਤੁਸੀਂ ਆਪਣੇ ਸ਼ਹਿਰ ਫਰੀਦਕੋਟ ਦੇਖੋ ਕਿੱਡਾ ਵੱਡਾ ਕੰਮ ਆ, ਕਿੰਨੀਆਂ ਸਰਕਾਰਾਂ ਲੰਘ ਗਈਆਂ ਅਤੇ ਉਹ ਪੱਕਾ ਹੱਲ ਕਦੇ ਨਹੀਂ ਸੀ ਹੋਇਆ। ਦੇਖੋ ਪੱਕਾ ਹੱਲ ਉਹ ਹੋਇਆ। ਹੋਰ ਵੀ ਬੜੇ ਸਰਕਾਰ ਦੇ ਕੰਮ ਨੇ ਜਿਹੜੇ ਹੋ ਰਹੇ ਨੇ। ਜੇ ਨੌਕਰੀਆਂ ਦੀ ਗੱਲ ਕਰੀਏ, 62,000 ਦੇ ਕਰੀਬ ਹੈ ਜਿਹੜੀਆਂ ਉਹ ਨੌਕਰੀਆਂ ਦੇ ਦਿੱਤੀਆਂ। ਜੇ ਬਿਜਲੀ ਹੈ, ਅੱਜ ਮੈਂ ਉਹ ਪੜ੍ਹ ਰਿਹਾ ਸੀ ਜਿਹੜਾ ਨੈਸ਼ਨਲ ਰੈਗੂਲੇਟਰੀ ਕਮਿਸ਼ਨ ਦਾ ਇੱਕ ਉੱਤੇ ਲੱਗੀ ਹੋਈ ਆ ਕਟਿੰਗ, ਸ਼ਾਇਦ ਦੈਨਿਕ ਸਵੇਰਾ 'ਤੇ I think, ਉਹ ਸਟੇਟ ਦੂਜੇ ਨੰਬਰ 'ਤੇ ਆ ਗਈ। ਅਤੇ ਸਰਕਾਰਾਂ ਤਾਂ ਉਹੀ ਆ, ਉਹੀ ਬਿਜਲੀ ਆ। ਸਰਕਾਰ ਪੰਜਾਬ ਪਹਿਲਾਂ ਵੀ ਉਨੀ ਕੁ ਬਿਜਲੀ ਬਣਾਉਂਦਾ ਸੀ, ਹੁਣ ਵੀ ਉਹੀ ਬਿਜਲੀ ਬਣਾਉਂਦਾ, ਪਰ ਜੇ ਬਣਾਉਂਦੇ ਨੇ ਤਾਂ ਮਤਲਬ ਉਸ ਨੂੰ ਸਿਸਟਮ ਨੂੰ ਚਲਾਉਣ ਦੀ ਗੱਲ ਆ ਨਾ। ਤਾਂ ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਉਹ ਸਿਸਟਮ ਚਲਾਇਆ ਅਤੇ ਸੂਬੇ ਨੂੰ ਦੂਜੇ ਨੰਬਰ 'ਤੇ ਲੈ ਕੇ ਆਏ। ਹੁਣ ਦੂਜੇ 'ਤੇ ਆਪਾਂ ਪਹਿਲੇ 'ਤੇ ਵੀ ਆ ਜਾਂਗੇ। ਤੁਸੀਂ ਦੇਖਿਆ ਨਵਾਂ ਥਰਮਲ ਪਲਾਂਟ ਵੀ ਖਰੀਦਿਆ। ਨਹੀਂ, ਆਮ ਤੌਰ 'ਤੇ ਆਪਾਂ ਦੇਖਿਆ ਸਰਕਾਰ ਚੀਜ਼ਾਂ ਵੇਚਦੀ ਹੁੰਦੀ ਹੈ। ਸੇ ਪਹਿਲੀ ਸਰਕਾਰ ਆ ਭਗਵੰਤ ਸਿੰਘ ਮਾਨ ਦੀ ਜਿਹਨੇ ਥਰਮਲ ਪਲਾਂਟ ਖਰੀਦਿਆ। ਸੋ ਮੁਹਾਲੀ ਬਹੁਤ ਵੱਡਾ ਕੰਮ ਜਿਹੜਾ ਹੋਣਾ, ਇੱਕ ਹੁਣ ਪਰਸੋਂ ਤੋਂ ਸ਼ਾਇਦ ਸ਼ੁਰੂ ਹੋ ਜਾਣਾ ਕੰਮ। ਸੂਬੇ ਦਾ, ਮਤਲਬ ਸੂਬੇ ਦਾ ਨਹੀਂ, ਦੇਸ਼ ਦਾ ਪਹਿਲਾ ਸ਼ਹਿਰ ਬਣੂਗਾ ਮੁਹਾਲੀ, ਜਿਹੜਾ ਇੱਕ ਨਮੂਨੇ ਦਾ ਸ਼ਹਿਰ ਹੋਊਗਾ। ਚੰਡੀਗੜ੍ਹ ਉਹ ਤੋਂ ਕੋਸਾਂ ਦੂਰ ਹੋਊਗਾ। ਇੰਨਾ ਵਧੀਆ ਸਿਸਟਮ ਨਾਲ ਉੱਥੇ ਜਿਹੜਾ ਇਨਫਰਾਸਟਰਕਚਰ ਆ ਉਹ ਡਿਵੈਲਪ ਹੋਣਾ। ਸੜਕਾਂ ਐਸੀਆਂ ਸੜਕਾਂ ਬਣਨੀਆਂ ਨੇ। ਬਾਕੀ ਤਾਂ ਮਾਨ ਸਾਹਿਬ ਉੱਥੇ ਪੀਸੀ ਕਰਕੇ ਸਾਰਾ ਡਿਟੇਲ 'ਚ ਦੱਸਣਗੇ। ਸਾਨੂੰ ਮੋਟਾ ਮੋਟਾ ਸੁਣਨ 'ਚ ਪਤਾ ਲੱਗਿਆ ਕਿ 10 ਲੱਖ ਰੁਪਏ, ਸੌਰੀ, 10 ਸਾਲ ਦੀ ਗਰੰਟੀ ਹੋਣੀ ਸੜਕ ਦੀ। ਜੇ ਇੰਨਾ ਕੁ ਵੀ ਟੋਆ ਪੈ ਗਿਆ ਨਾ ਤਾਂ ਠੇਕੇਦਾਰ ਨੂੰ ਪੈਸੇ ਨਹੀਂ ਮਿਲਣੇ। ਸੋ ਕੁਛ ਹਿੱਸਾ ਉਹਨੂੰ 40% ਪਹਿਲਾਂ ਮਿਲਣਾ, 60% ਹਿੱਸਾ ਉਹਨੂੰ 10 ਸਾਲ ਤੋਂ ਬਾਅਦ ਮਿਲਣਾ।
ਸੁਖਬੀਰ ਬਾਦਲ ਕਿਤੇ ਵੀ ਗੱਲ ਕਰਦੇ ਆ, ਉਹ ਇਹ ਗੱਲ ਜ਼ਰੂਰ ਕਰਦੇ ਵੀ ਜਿਹੜੇ ਸਾਡੀ ਸਰਕਾਰ ਵੇਲੇ ਸੜਕਾਂ ਬਣੀਆਂ, ਤੁਹਾਨੂੰ ਚੇਤੇ ਆਉਂਦੀਆਂ ਕਿ ਨਹੀਂ ਆਉਂਦੀਆਂ? ਉਹ ਗੱਲ ਤੁਸੀਂ ਕਹਿ ਰਹੇ ਹੋ।
ਬਿਲਕੁਲ ਚੇਤੇ ਆਉਂਦੀਆਂ ਜੀ। ਆਹ ਦੇਖੋ, ਤੁਸੀਂ ਮੇਰੇ ਨਾਲ ਚੱਲੋ, ਆਹ ਆਪਣਾ ਹਾਈਵੇ ਆਈ ਦੇਖੋ, ਬਠਿੰਡਾ ਅੰਮ੍ਰਿਤਸਰ ਥਾਂ ਥਾਂ ਤੋਂ ਪੱਟਿਆ ਪਿਆ ਅਤੇ ਕਿੰਨਾ ਕੁ ਟਾਈਮ ਹੋਇਆ ਹਜੇ ਉਹਨੂੰ ਬਣੇ ਨੂੰ, ਥਾਂ ਥਾਂ ਤੋਂ ਤਾਂ ਟੁੱਟ ਗਿਆ। ਸੋ ਭਰਾ ਬਾਦਲ ਸਾਹਿਬ, ਇਹੋ ਜਿਹੀਆਂ ਸੜਕਾਂ ਤੋਂ ਅਸੀਂ ਵੈਸੇ ਠੀਕ ਹੈ। ਸੋ ਹੁਣ ਜਿਹੜੀਆਂ ਮਾਨ ਸਾਹਿਬ ਸੜਕਾਂ ਬਣਾ ਰਹੇ ਨੇ, ਜਿਹੜੇ ਕੰਮ ਕਰ ਰਹੇ ਨੇ, ਉਹ ਪੱਕੇ ਪੈਰੀ ਕੰਮ ਕਰ ਰਹੇ ਨੇ ਕਿ ਵਾਰ-ਵਾਰ ਇਹਨਾਂ ਚੀਜ਼ਾਂ ਉਹ ਨਹੀਂ ਟੁੱਟਣਗੀਆਂ।
ਤੇ ਇਹ ਕਿਤੇ ਇਹ ਤਾਂ ਨਹੀਂ ਹੈ ਕਿ ਸਪੀਕਰ ਵਿਧਾਨ ਸਭਾ ਕੁਲਤਾਰ ਸਿੰਘ ਸੰਧਵਾਂ ਦੇ ਬੜੇ ਨਜ਼ਦੀਕੀ ਆ ਤੁਸੀਂ, ਕਿਤੇ ਨਾ ਕਿਤੇ ਉਹਨਾਂ ਦੀ ਸਿਫਾਰਸ਼ ਦੇ ਨਾਲ ਤਾਂ ਨਹੀਂ ਅਹੁਦੇਦਾਰੀ ਮਿਲੀਗੀ?
ਨਹੀਂ, ਬਿਲਕੁਲ ਜੀ। ਤੁਸੀਂ ਪਹਿਲਾਂ ਦੱਸਿਆ ਕਿ ਆਮ ਆਦਮੀ ਪਾਰਟੀ ਸਿਰਫ ਕੰਮ ਦੇ ਆਧਾਰ 'ਤੇ ਹੈ। ਕੰਮ ਤੋਂ ਜਿਹੜਾ ਬੰਦਾ ਪਰਫੋਰਮ ਕਰੂਗਾ, ਕੰਮ ਕਰਦਾ, ਉਹੀ ਅੱਗੇ ਵੱਧਦਾ, ਕਿਉਂਕਿ ਪਾਰਟੀ ਸਿਰਫ ਕੰਮ ਦੇਖਦੀ ਹੈ, ਸਿਫਾਰਸ਼ ਨਹੀਂ ਦੇਖਦੀ। ਬਾਕੀ ਮੈਂ ਆਪਦੇ ਆਪ ਨੂੰ ਖੁਸ਼ਕਿਸਮਤ ਸਮਝਦਾ ਵੀ ਸੰਧਵਾਂ ਸਾਹਿਬ ਦੀ ਦੋਸਤੀ ਮੇਰੇ ਹਿੱਸੇ ਆਈ ਹੈ। ਮੈਂ ਬੜਾ ਆਪਦੇ ਆਪ ਨੂੰ ਵਡਭਾਗਾ ਸਮਝਦਾ, ਬੜਾ ਕੁਝ ਸਿੱਖਣ ਨੂੰ ਮਿਲਦਾ ਉਹਨਾਂ ਤੋਂ। ਸੋ ਹਮੇਸ਼ਾ ਉਹਨਾਂ ਤੋਂ ਸਿੱਖ ਕੇ ਉਹਨਾਂ ਦੀ ਉਹ ਚੱਲੀਦਾ ਜੀ ਰਜਾਮੰਦ ਨਾਲ। ਸੋ ਬਾਕੀ ਪਾਰਟੀ ਕੰਮ ਦੇਖਦੀ ਹੈ ਜੀ। ਮੈਂ ਕੰਮ ਕੀਤਾ ਅਤੇ ਅੱਗੇ ਵੀ ਕੰਮ ਕਰੂੰਗਾ। ਜੇ ਕੰਮ ਕਰੂੰਗਾ ਤਾਂ ਅੱਗੇ ਵਧੂੰਗਾ, ਨਹੀਂ ਤਾਂ ਵੈਸੇ ਵੀ ਤੁਸੀਂ ਦੇਖਿਆ ਸਿਫਾਰਸ਼ ਤਾਂ ਕਿੰਨਾ ਕੁ ਚਿਰ ਚੱਲਦੀ ਹੁੰਦੀ ਹੈ ਜੀ, ਪਰਫੋਰਮ ਤਾਂ ਕਰਨਾ ਹੀ ਪੈਣਾ।
ਮੱਕਾ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਖੁਸ਼ ਹੋ?
ਬਹੁਤ ਖੁਸ਼ ਹਾਂ ਜੀ, ਬਹੁਤ। ਇੱਕ ਨੌਜਵਾਨ ਬੇਦਾਗ ਤੇ ਮਿਹਨਤੀ ਵਰਕਰ ਸੀਗੇ, ਜਿਹਦੇ ਕਰਕੇ ਏਡੇ ਵੱਡੇ ਅਹੁਦੇ ਤੇ ਨਵਾਜਿਆ ਗਿਆ। ਸਾਰੇ ਇਲਾਕੇ 'ਚ ਖੁਸ਼ੀ ਦੀ ਲਹਿਰ ਆ, ਸਾਰੇ ਪੰਜਾਬ 'ਚ ਤੁਸੀਂ ਦੇਖਿਆ ਹੋਣਾ, ਫੇਸਬੁੱਕ ਭਰੀ ਪਈ ਸੀ। ਬਹੁਤ ਖੁਸ਼ੀ ਆ। ਇੱਕ ਸੂਬੇ ਨੂੰ ਅੱਗੇ ਲਿਜਾਣ ਦੇ ਵਿੱਚ ਅਹਿਮ ਯੋਗਦਾਨ ਹੋਊਗਾ ਸੁਖਜੀਤ ਸਿੰਘ ਢਿੱਲਵਾਂ ਦਾ।
ਯਾਨੀ ਕਿ ਇੱਕ ਇਮਾਨਦਾਰ ਨੌਜਵਾਨ ਨੂੰ ਮਿਲੀ ਜ਼ਿੰਮੇਵਾਰੀ ਹੈ।
ਬਿਲਕੁਲ ਬਿਲਕੁਲ ਇਮਾਨਦਾਰ। ਤੁਸੀਂ ਦੇਖਿਆ ਜੀ, ਵੱਖ-ਵੱਖ ਅਹੁਦਿਆਂ ਤੇ ਰਹੇ ਆ, ਚੇਅਰਮੈਨ ਅੱਗੇ ਵੀ ਬਣਦੇ ਰਹੇ ਆ, ਪਰ ਤੁਸੀਂ ਦੇਖਿਆ ਹੋਣਾ ਚੇਅਰਮੈਨੀ ਕਿਵੇਂ ਲੋਕਾਂ ਦੇ ਵਿੱਚ ਵਿਚਰ ਕੇ, ਸ਼ੂਟਿੰਗ ਰੇਂਜ ਕਿੱਡਾ ਵੱਡਾ ਕੰਮ ਆ ਜੋ ਪੰਜਾਬ 'ਚ ਪਹਿਲੇ ਚੇਅਰਮੈਨ ਸਾਹਿਬ ਨੇ ਕੀਤਾ, ਤੇ ਕੰਮ ਨੂੰ ਦੇਖ ਕੇ ਅਹੁਦਾ ਮਿਲਿਆ ਜੀ, ਬਹੁਤ ਖੁਸ਼ੀ ਆ।
ਧੰਨਵਾਦ। ਤਾਂ ਸੁਣਿਆ ਅੱਜ ਜਿਹੜਾ ਸੁਖਜੀਤ ਸਿੰਘ ਢਿੱਲਵਾਂ ਨੂੰ ਜਿਹੜੀ ਪੂਰੇ ਪੰਜਾਬ ਦੀ ਬੀਸੀ ਵਿੰਗ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ, ਸਾਰੀ ਜਾਣਕਾਰੀ ਉਹਨਾਂ ਨੇ ਤੁਹਾਡੇ ਸਾਹਮਣੇ ਰੱਖੀ ਹੈ ਕਿ ਪੰਜਾਬ ਸਰਕਾਰ ਦਾ ਜਿਹੜਾ ਹੁਣ ਤੱਕ ਦਾ ਮਕਸਦ ਕਿਸ ਤਰੀਕੇ ਦਾ ਹੈ, ਕਿਸ ਤਰੀਕੇ ਦੀ ਰੂਪਰੇਖਾ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀ ਰਹੂਗੀ ਔਰ ਆਮ ਆਦਮੀ ਪਾਰਟੀ ਨੇ ਜੋ ਆਪਦੀ ਪਾਰਟੀ ਨੂੰ ਜਿਹੜਾ ਹੋਰ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਰੀ ਜਾਣਕਾਰੀ ਜਿਹੜੀ ਇੱਕ ਇੱਕ ਗੱਲ ਦੀ ਤੁਹਾਡੇ ਸਾਹਮਣੇ ਰੱਖੀ ਹੈ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਰੂਪਰੇਖਾ ਕਿਸ ਤਰੀਕੇ ਦੀ ਰਹਿੰਦੀ ਹੈ, ਆਮ ਆਦਮੀ ਪਾਰਟੀ ਕਿਸ ਤਰੀਕੇ ਨਾਲ ਹੋਰ ਮਜ਼ਬੂਤ ਹੋਊਗੀ ਤੇ 2027 ਦੇ ਵਿੱਚ ਕਿਸ ਤਰੀਕੇ ਦਾ ਮਾਹੌਲ ਬਣੇਗਾ। Gurjeet Singh Ramana, D5 channel Punjabi, Faridkot.